ਗਊ ਸੇਵਾ ਉੱਤਮ ਸੇਵਾ ਗਿਣੀ ਗਈ ਆ। ਨਕੋਦਰ ਦੀ ਗਊਸ਼ਾਲਾ, ਨਕੋਦਰ ਦੀ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ, ਜਿੱਥੇ ਅੱਜ ਇੱਕ ਨਵੀਂ ਉਸਾਰੀ ਹੋਈ ਆ ਔਰ ਗਊ ਮਾਤਾ ਦੀ ਪੂਜਾ ਕੀਤੀ ਗਈ ਆ। ਸ਼ਹਿਰ ਦੇ ਬਹੁਤ ਸਾਰੇ ਦਾਨੀ ਸਹਿਯੋਗ ਦੇ ਨਾਲ ਇਹ ਜਿਹੜੀ ਉਸਾਰੀ ਹੋਈ ਆ। ਬਹੁਤ ਸਾਰਾ ਸ਼ਹਿਰ ਸਾਡੇ ਨਾਲ ਮੌਜੂਦ ਆ। ਦਾਨ ਕਰਨ ਵਾਲਿਆਂ ਦਾ ਕੋਈ ਘਾਟਾ ਨਹੀਂ ਹੈਗਾ, ਦਾਨ ਇਸ ਗਊਸ਼ਾਲਾ ਨੂੰ ਹੁੰਦਾ ਰਹਿੰਦਾ ਆ। ਇਸ ਕਰਕੇ ਇਹ ਜਿਹੜਾ ਨਵੀਂ ਗਊਸ਼ਾਲਾ, ਨਵਾਂ ਇੱਕ ਨਿਰਮਾਣ ਹੋਇਆ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਗੱਲਬਾਤ ਥੋੜ੍ਹੀ ਜਿਹੀ ਕਰ ਲੈਂਦੇ ਹਾਂ, ਨਾਲ ਸਾਡੇ ਜਜਮਾਨ ਮੌਜੂਦ ਨੇ ਜੀ। ਜੈ ਗਊ ਮਾਤਾ ਜੀ।
ਜੈ ਗਊ ਮਾਤਾ ਜੀ।
ਅੱਜ ਇੱਕ ਨਵੀਂ ਉਸਾਰੀ ਤੇ ਪਹੁੰਚੇ ਹੋ, ਗਊ ਮਾਤਾ ਦੀ ਪੂਜਾ ਹੋਈ ਆ, ਕੀ ਕਹਿਣਾ ਚਾਹੁੰਦੇ?
ਅੱਜ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ, ਜਿਹੜੀ ਕਿ ਕਾਫੀ ਲੰਬੇ ਟਾਈਮ ਤੋਂ ਚੱਲ ਰਹੀ ਆ, ਅੱਜ ਉਸ ਦੇ ਵਿੱਚ ਹੋਰ ਨਵੀਆਂ ਸ਼ੈੱਡ ਸ਼ੈੱਡ ਦੇ ਨਾਲ ਨਾਲ ਖੁਰਲੀਆਂ ਦਾ, ਪੱਕੇ ਫਰਸ਼ ਦਾ ਤੇ ਹੋਰ ਨਾਲ ਜਿਹੜਾ ਕਿ ਗਰਮੀਆਂ ਤੋਂ ਗਊ ਧਨ ਦੀ ਬਚਾਅ ਲਈ ਪਾਣੀ ਦੀ ਸਪਰੇਅ ਦਾ ਵੀ ਅਰੇਂਜਮੈਂਟ ਕੀਤਾ ਗਿਆ। ਇਹ ਸਾ ਇਹ ਸਾਰਾ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ। ਇਸ ਲਈ ਸਾਰੇ ਹੀ ਸ਼ਹਿਰ ਵਾਸੀ ਬਹੁਤ ਹੀ ਵਧਾਈ ਦੇ ਪਾਤਰ ਹਨ।
ਕਿ ਗਊ ਸੇਵਾ ਉੱਤਮ ਸੇਵਾ, ਉਸ ਮਿਸ਼ਨ ਤੇ ਚੱਲਦਿਆਂ ਹੋਇਆਂ ਅੱਜ ਸਾਰੇ ਹੀ ਸ਼ਹਿਰ ਵਾਸੀ ਇੱਥੇ ਮੌਜੂਦ ਹਨ ਤੇ ਉਹਨਾਂ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਇਸ ਦੀ ਉਸਾਰੀ ਕੀਤੀ ਗਈ ਹੈ।
ਬਿਲਕੁਲ ਜੀ, ਸਾਰਿਆਂ ਦੇ ਸਹਿਯੋਗ ਨਾਲ ਪ੍ਰਧਾਨ ਗਊਸ਼ਾਲਾ ਸਾਡੇ ਨਾਲ ਮੌਜੂਦ ਨੇ। ਅੱਜ ਇੱਕ ਨਵੀਂ ਉਸਾਰੀ ਕੀਤੀ ਗਈ ਜੀ, ਗਊ ਪੂਜਾ ਕੀਤੀ ਗਈ ਆ।
ਮਰਵਾਹਾ ਸਾਹਿਬ ਨੇ ਬਹੁਤ ਹੀ ਬਹੁਤ ਸੇਵਾ ਕੀਤੀ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਹਾਂ। ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਆ ਜਿਹੜੇ ਸੇਵਾ ਕਰ ਰਹੇ ਆ।
ਬਿਲਕੁਲ ਜੀ, ਬਹੁਤ ਇਹਨਾਂ ਦਾ ਕਹਿਣਾ ਜੀ, ਧੰਨਵਾਦ ਆ। ਅ, ਪੰਡਿਤ ਜੀ ਸਾਡੇ ਨਾਲ ਮੌਜੂਦ ਨੇ। ਅ, ਨਕੋਦਰ ਨਿਵਾਸੀਆਂ ਦਾ ਬਿਲਕੁਲ ਜੀ ਗਊ ਸੇਵਾ ਜਿਹੜੀ ਆ ਉੱਤਮ ਸੇਵਾ, ਮੈਂ ਜਿਵੇਂ ਪਹਿਲੇ ਕਿਹਾ, ਬੋਲੀ ਅ, ਜਾਂਦੀ ਆ। ਅ, ਪੰਡਿਤ ਜੀ, ਅੱਜ ਪੂਜਾ ਕਰਾਈ ਆ, ਗਊ ਸੇਵਾ ਉੱਤਮ ਸੇਵਾ।
हाँ जी सर, ये पूजा पहले तो नहीं, वैसे हम कहते हैं सनातन धर्म में कि गौ विश्वस्य मातरः, तो जो गाय है वो पूरे विश्व की माँ है। और जब हम विश्व का दर्जा ऐसे देते हैं तो इसके लिए हमारे कई ऐसे कर्म बन जाते हैं जिसकी देख रेख, चारा की, रहने की व्यवस्था, दवाई पानी की, और ये बड़ी खूब अच्छे तरीके से प्रधान जी हमारे राजकुमार शर्मा जी हैं और भी जो अन्य के सभी शहर के लोग सहयोग, शहर के लोग हैं, सभी के सहयोग से आप आज सामने देखें कि गौशाला हमारे शहर में एक नए रूप में उभर के आ रहा है। और बहुत अच्छी बात है कि गौ दान और गौ सेवा से उत्तम कोई सेवा नहीं है, क्योंकि ऐसा कहा जाता है कि तैंतीस कोटि देवी देवता, तैंतीस करोड़ देवताओं का निवास स्थान होता है गौ में, तो गौ माता की अवश्य सेवा करें, सब लोग को करना चाहिए। जय गौ माता।
एक आज अ, कल बंगला मैंने आपकी बाइट की थी, बंगलामुखी माता का हवन रखा गया था, उससे पहले ही समझौता हो गया।
जी। जी। नहीं, फिर भी बड़ी कृपा है, लेकिन माता रानी के आशीर्वाद से आज जो हवन चार से छः बजे का जो समय है बंगलामुखी का हवन जब किया जाएगा मंदिर में, कि आगे भी ऐसी कोई विपदा हमारे देश के ऊपर ना आए और सदा ही हमारे देश के फौजी और देश के नागरिक जो सुरक्षा में रहे, माता रानी कृपा रहे, अवश्य किया जाएगा इस हवन को।
ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਵਿਖੇ ਅੱਜ ਨਕੋਦਰ ਦੇ ਬਹੁਤ ਹੀ ਪਤਵੰਤੇ ਸੱਜਣ ਹਾਜ਼ਰ ਹੋਏ ਆ ਤੇ ਪਿਛਲੇ ਕਾਫੀ ਸਮੇਂ ਤੋਂ ਜੋ ਚਰਨਦਾਸ ਮਹਾਰਾਜ ਜੀ ਦੇ ਨਾਮ ਤੇ ਗਊਸ਼ਾਲਾ ਚੱਲ ਰਹੀ ਆ, ਉਹਦੇ ਵਿੱਚ ਅੱਜ ਨਵੇਂ ਡਿਵੈਲਪਮੈਂਟ ਕਾਰਿਆ ਹੋਰ ਚੱਲ ਰਹੇ ਆ, ਜਿਸ 'ਚ ਨਵੀਆਂ ਖੁਰਲੀਆਂ ਤੇ ਪਾਣੀ ਦਾ ਪ੍ਰਬੰਧ, ਪੱਖਿਆਂ ਦਾ, ਫੁਆਰਿਆਂ ਦਾ ਗਊ ਮਾਤਾ ਦੀ ਸੇਵਾ ਵਿੱਚ ਕੀਤਾ ਗਿਆ ਆ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ, ਹੋਰ ਇੱਥੇ ਹੋਰ ਵੀ ਡਿਵੈਲਪਮੈਂਟ ਕੀਤੀ ਜਾ ਸਕੇ, ਕਿਉਂਕਿ ਗਊ ਸੇਵਾ ਉੱਤਮ ਸੇਵਾ ਆ, ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੈ। ਅੰਤ ਵਿੱਚ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਗਊਸ਼ਾਲਾ ਦੇ ਵਿੱਚ ਸਹਿਯੋਗ ਕਰੀਏ ਤੇ ਗਊ ਮਾਤਾ ਦੀ ਸੇਵਾ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਜੀ ਸਰ, ਜੈ ਗਊ ਮਾਤਾ।
ਜੈ ਗਊ ਮਾਤਾ ਜੀ। ਔਰ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਦੇ ਵਿੱਚ ਜਿਹੜਾ ਇਸ ਵੇਲੇ ਅ, ਜਿਹੜੀ ਨੁਹਾਰ ਬਦਲੀ ਹੈ, ਉਹ ਕਾਬਿਲੇ ਤਾਰੀਫ ਹੈ ਜੀ। ਔਰ ਵੈਸੇ ਅੱਜ ਅ, ਕਹਿੰਦੇ ਆ ਵੀ ਹਿੰਦੂ ਧਰਮ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਗਊ ਮਾਤਾ ਦਾ ਬਹੁਤ ਉੱਚਾ ਦਰਜਾ ਹੈ, ਸਾਡੀ ਮਾਂ ਦੇ ਸਮਾਨ ਹੈ। ਔਰ ਵੈਸੇ ਵੀ ਅੱਜ ਪੂਰੀ ਦੁਨੀਆ ਦੇ ਵਿੱਚ ਮਦਰਸ ਡੇ ਮਨਾਇਆ ਜਾ ਰਿਹਾ ਤੇ ਇਹ ਮਦਰਸ ਡੇ ਹੀ ਮਨਾ ਰਹੇ ਹਾਂ ਅੱਜ ਆਪਾਂ। ਔਰ ਇੱਥੇ ਪੰਜ ਸੌ ਤੋਂ ਉੱਪਰ ਲਗਭਗ ਗਊਆਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਮੈਂ ਨਕੋਦਰ ਵਾਸੀਆਂ ਨੂੰ ਇਹੀ ਸੁਨੇਹਾ ਦਿੰਦਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਆਪਾਂ ਇੱਥੇ ਆ ਕੇ ਪਰਸਨਲ ਵਿਚਰੀਏ, ਇੱਥੇ ਤੁਸੀਂ ਆ ਕੇ ਵਿਜ਼ਿਟ ਕਰੋ, ਇੱਥੇ ਤੁਹਾਡੇ ਕਦਮ ਪੈਣ, ਤੁਹਾਨੂੰ ਪਤਾ ਲੱਗੇ ਵੀ ਇੱਥੇ ਕੀ ਬਦਲਾਵ ਹੋ ਰਿਹਾ। ਔਰ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਆ, ਜਿਹੜੇ ਗਊ ਸੇਵਾ ਚਾਹੁੰਦੇ ਆ ਕਰਨੀ ਗੋ ਭਗਤ, ਉਹਨਾਂ ਵਾਸਤੇ ਅ, ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਵੱਲੋਂ ਇੱਕ ਡਿਜੀਟਲ ਇੱਕ ਸਕੈਨਰ ਲਾਂਚ ਕੀਤਾ ਗਿਆ। ਸੋ ਉਹ ਸਕੈਨਰ ਦੇ ਜ਼ਰੀਏ ਤੁਸੀਂ ਆਪਣੀ ਦਾਨ ਰਾਸ਼ੀ ਜਿਹੜੀ ਵੀ ਹੈ, ਇੱਕ ਰੁਪਈਆ ਵੀ ਤੁਹਾਡਾ ਸਾਡੇ ਲਈ ਲੱਖ ਦੇ ਬਰਾਬਰ ਆ। ਸੋ ਉਹ ਤੁਸੀਂ ਅ, ਦਾਨ ਰਾਸ਼ੀ ਸਕੈਨਰ ਨੂੰ ਕਿਊ ਆਰ ਕੋਡ ਦੇ ਸਕੈਨ ਦੇ ਜ਼ਰੀਏ U P I payment, online payment ਕਰ ਸਕਦੇ ਹੋ। ਸੋ ਤੁਹਾਡਾ ਦਾਨ ਸਾਡੇ ਸਿਰ ਮੱਥੇ। ਬਹੁਤ ਬਹੁਤ ਸ਼ੁਕਰੀਆ ਏਕਤਾ ਲਹਿਰ channel the. Thank you so much.
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਕੋਦਰ ਦੇ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਨਜ਼ਦੀਕ ਬੱਸ ਅੱਡੇ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਇੱਕ ਨਵਾਂ ਨਿਰਮਾਣ ਹੋਇਆ, ਇੱਕ ਨਵੀਂ ਬਿਲਡਿੰਗ, ਜਿੱਥੇ ਗਊਆਂ ਤਕਰੀਬਨ ਕਾਫੀ ਗਊਆਂ ਆ ਸਕਦੀਆਂ ਵਾ। ਇੱਕ ਅ, ਇੱਥੇ ਸਿਸਟਮ ਵੀ ਲਗਾਇਆ ਗਿਆ ਵਾ ਜਿਹੜਾ ਗਰਮੀ ਤੋਂ ਗਊਆਂ ਨੂੰ ਬਚਾਏਗਾ। ਔਰ ਮੈਂ ਜਿਵੇਂ ਪਹਿਲੇ ਕਿਹਾ ਕਿ ਦਾਨ ਦੇਣ ਵਾਲੇ ਬਹੁਤ ਨੇ, ਦਾਨ ਦੇਣ ਵਾਲੇ ਬਹੁਤ ਨੇ, ਦਾਨ ਉੱਥੇ ਲੱਗਦਾ ਜਿੱਥੇ ਸਹੀ ਜਗ੍ਹਾ ਦਿੱਤਾ ਜਾਵੇ। ਇੱਥੇ ਅੱਜ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਨੇ ਕੈਮਰੇ ਦੇ ਸਾਹਮਣੇ ਹੋਣਾ ਨਹੀਂ ਚਾਹਿਆ ਔਰ ਬਹੁਤ ਸਾਰਾ ਸਹਿਯੋਗ ਦੇ ਕੇ ਇਸ ਗਊਸ਼ਾਲਾ ਨੂੰ ਨਵਾਂ ਇੱਕ ਨਿਰਮਾਣ ਦਿੱਤਾ ਆ। ਔਰ ਨਾਲ ਨਾਲ ਇੱਥੇ ਜਿਹੜੀ ਆ ਗਊ ਮਾਤਾ ਦੀ ਜਿਹੜੀ ਪੂਜਾ ਅ, ਕੀਤੀ ਗਈ ਆ ਔਰ ਠੰਡੇ ਠੰਡੇ ਫੁਹਾਰਾਂ ਇੱਥੋਂ ਗਊ ਮਾਤਾ ਦੇ ਪੈ ਰਹੀਆਂ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।